ਪਿਆਰ, ਧੋਖਾ ਤੇ Govinda ਦੇ ਦੂਜੇ ਵਿਆਹ ਦੀ ਕਹਾਣੀ। ਜਲਦੀ ਬਾਲੀਵੁੱਡ ਦੇ ਵਿੱਚ ਗੂੰਜਣ ਵਾਲੀਆਂ ਨੇ ਖੁਸ਼ੀਆਂ, ਸਿਧਾਰਥ ਤੇ ਕਿਆਰਾ ਅਡਵਾਨੀ ਬਣਨ ਜਾ ਰਹੇ ਨੇ ਮਾਤਾ-ਪਿਤਾ। ਪਿਆਰ, ਧੋਖਾ ਤੇ Govinda ਦੇ ਦੂਜੇ ਵਿਆਹ ਦੀ ਕਹਾਣੀ। ਜਲਦੀ ਬਾਲੀਵੁੱਡ ਦੇ ਵਿੱਚ ਗੂੰਜਣ ਵਾਲੀਆਂ ਨੇ ਖੁਸ਼ੀਆਂ, ਸਿਧਾਰਥ ਤੇ ਕਿਆਰਾ ਅਡਵਾਨੀ ਬਣਨ ਜਾ ਰਹੇ ਨੇ ਮਾਤਾ-ਪਿਤਾ। ਜੀ ਹਾਂ, ਗੌਸਿਪਸ ਵਿਦ ਮੇਗਾ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਬਾਲੀਵੁੱਡ ਦੀ ਕੁਝ ਗੱਪਸ਼ਪ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ Govinda ਦੀ, ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਬਾਲੀਵੁੱਡ ਦੇ ਚੀਚੀ ਯਾਨੀ Govinda ਇਹਨਾਂ ਦਿਨੀ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ 'ਚ ਨੇ। ਅਜਿਹੀਆਂ ਅਫਵਾਹਾਂ ਨੇ ਕਿ ਉਹਨਾਂ ਦਾ ਆਪਣੀ ਪਤਨੀ ਸੁਨੀਤਾ ਆਹੂਜਾ ਨਾਲ 37 ਸਾਲ ਪੁਰਾਣਾ ਵਿਆਹ ਖਤਮ ਹੋਣ ਦੀ ਕਗਾਰ ਤੇ ਹੈ। ਇਹਨਾਂ ਖਬਰਾਂ ਵਿਚਾਲੇ Govinda ਦਾ ਇੱਕ ਇੰਟਰਵਿਊ ਫਿਰ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ 'ਚ ਉਹਨਾਂ ਨੇ ਦੂਜੇ ਵਿਆਹ ਦੀ ਗੱਲ ਕੀਤੀ ਸੀ। Govinda ਨੇ ਕਿਹਾ ਸੀ ਕਿ ਉਹਨਾਂ ਦੀ ਕੁੰਡਲੀ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਦੁਬਾਰਾ ਵਿਆਹ ਹੋ ਸਕਦਾ ਹੈ, ਪਰ ਅਜਿਹਾ ਹੋਣ ਲਈ ਉਹ ਚਾਹੁੰਦੇ ਸਨ ਕਿ ਸੁਨੀਤਾ ਇਸ ਲਈ ਤਿਆਰ ਰਹੇ। ਜਦੋਂ Govinda ਇੰਡਸਟਰੀ 'ਚ ਬਿਲਕੁਲ ਨਵਾਂ ਸੀ ਤਾਂ ਫਿਲਮੀ ਮੈਗਜ਼ੀਨਾਂ 'ਚ ਉਸ ਦੇ ਸਹਿ ਅਦਾਕਾਰਾਂ ਨਾਲ ਰਿਸ਼ਤੇ ਦੀਆਂ ਅਫਵਾਹਾਂ ਉੜਦੀਆਂ ਰਹਿੰਦੀਆਂ ਸਨ। Govinda ਅਤੇ ਸੁਨੀਤਾ ਦੋਵੇਂ ਵਿਆਹੇ ਹੋਏ ਸਨ, ਪਰ ਅਭਿਨੇਤਾ ਨੇ ਆਪਣੇ ਸਹਿ ਕਲਾਕਾਰਾਂ ਨੂੰ ਇਸ ਸੱਚਾਈ ਤੋਂ ਜਾਣੂ ਨਹੀਂ ਕਰਵਾਇਆ ਸੀ। ਉਹ ਆਪਣੇ ਸਹਿ ਕਲਾਕਾਰਾਂ ਪ੍ਰਤੀ ਆਪਣੀਆਂ ਭਾਵਨਾਵਾਂ ਨੂੰ ਲੈ ਕੇ ਬਿਲਕੁਲ ਸਪਸ਼ਟ ਸੀ। 1990 ਦੇ ਵਿੱਚ ਇੱਕ ਇੰਟਰਵਿਊ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਆਪਣੀ ਸਹਿ ਅਦਾਕਾਰਾ ਨੀਲਮ ਦੇ ਨਾਲ ਪਿਆਰ ਹੋ ਗਿਆ। ਅਦਾਕਾਰ ਨੇ ਦੱਸਿਆ ਕਿ ਉਹਨਾਂ ਨੇ ਸੁਨੀਤਾ ਨਾਲ ਵਿਆਹ ਕਰਨ ਦਾ ਆਪਣਾ ਵਾਅਦਾ ਸਿਰਫ ਇਸ ਲਈ ਨਿਭਾਇਆ ਸੀ ਕਿਉਂਕਿ ਉਹਨਾਂ ਨੇ ਉਸ ਨਾਲ ਵਾਅਦਾ ਕੀਤਾ ਸੀ, ਨਾ ਕਿ ਉਹ ਉਸ ਨੂੰ ਪਿਆਰ ਕਰਦੇ ਸਨ। Govinda ਨੇ ਕਿਹਾ ਕਿ ਕੱਲ੍ਹ ਨੂੰ ਕੌਣ ਜਾਣਦਾ ਹੈ, ਮੈਨੂੰ ਦੁਬਾਰਾ ਵੀ ਪਿਆਰ ਹੋ ਸਕਦਾ ਹੈ ਤੇ ਹੋ ਸਕਦਾ ਹੈ ਕਿ ਤਦ ਮੈਂ ਸੁਤੰਤਰ ਮਹਿਸੂਸ ਕਰਾਂਗਾ ਅਤੇ ਮੇਰੀ ਕੁੰਡਲੀ ਵਿੱਚ ਦੂਜੇ ਵਿਆਹ ਦਾ ਜਿਹੜਾ ਯੋਗ ਹੈ, ਜੇਕਰ ਸੁਨੀਤਾ ਮੰਨ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸੁਨੀਤਾ ਅਤੇ Govinda ਦੇ ਵਿਆਹ ਨੂੰ 37 ਸਾਲ ਹੋ ਗਏ ਨੇ ਅਤੇ ਉਹ ਉਹਨਾਂ ਦੀ ਬੇਟੀ ਅਤੇ ਬੇਟੇ ਯਸ਼ਵਰਧਨ ਦੇ ਮਾਤਾ-ਪਿਤਾ ਨੇ। ਹਾਲ ਹੀ 'ਚ ਸੋਸ਼ਲ ਮੀਡੀਆ ਤੇ ਉਹਨਾਂ ਦੇ ਤਲਾਕ ਦੀਆਂ ਅਫਵਾਹਾਂ ਘੁੰਮ ਰਹੀਆਂ ਨੇ, ਪਰ Govinda ਦੇ ਵਕੀਲ ਨੇ ਕਿਹਾ ਕਿ ਸੁਨੀਤਾ ਨੇ 6 ਮਹੀਨੇ ਪਹਿਲਾਂ ਤਲਾਕ ਲਈ ਦਾਇਰ ਕੀਤੀ ਸੀ ਇੱਕ ਅਰਜ਼ੀ ਅਤੇ ਹੁਣ ਉਹ ਦੋਵੇਂ ਇਕੱਠੇ ਨੇ। ਪਰ ਉੱਥੇ ਹੀ ਥੋੜੇ ਦਿਨ ਤੋਂ ਹੀ ਉਹਨਾਂ ਦੇ ਮਤਭੇਦ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਦੋਵੇਂ ਜਾਣੇ ਇਕੱਠੇ ਨਹੀਂ ਰਹਿਣਾ ਚਾਹੁੰਦੇ ਨੇ। ਤਲਾਕ ਸੰਬੰਧੀ ਕਈ ਰਿਪੋਰਟਾਂ ਵਿੱਚ ਕਈ ਦਾਅਵੇ ਵੀ ਕੀਤੇ ਗਏ ਨੇ। ਹਾਲਾਂਕਿ ਹੁਣ ਕੁਝ ਪੁਰਾਣੇ ਵੀਡੀਓਜ਼ ਵੀ ਸਾਹਮਣੇ ਆ ਰਹੇ ਨੇ, ਜੋ ਦਿਖਾਉਂਦੇ ਨੇ ਕਿ ਸੁਨੀਤਾ ਆਹੂਜਾ Govinda ਤੋਂ ਬਿਲਕੁਲ ਵੀ ਖੁਸ਼ ਨਹੀਂ ਹਨ। ਇਹ ਸੀ Govinda ਦੀ ਕੁਝ ਜਿਹੜੀਆਂ ਅਫਵਾਹਾਂ ਨੇ ਜੋ ਕਿ ਮਾਰਕੀਟ ਵਿੱਚ ਉੱਡ ਰਹੀਆਂ ਨੇ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਨੇ, SidharthMalhotra ਤੇ ਕਿਆਰਾ ਅਡਵਾਨੀ ਮਾਤਾ-ਪਿਤਾ ਬਣਨ ਜਾ ਰਹੇ ਨੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਿੰਗ ਅਕਾਊਂਟ ਤੇ ਜਿਹੜੀ ਇਹ ਇਨਫੋਰਮੇਸ਼ਨ ਹੈ, ਜਿਹੜੀ ਇਹ ਸੂਚਨਾ ਹੈ, ਸਾਂਝੀ ਕੀਤੀ ਹੈ। ਤਾਂ ਇਸ ਦੇ ਨਾਲ ਹੀ ਇਹਨਾਂ ਨੂੰ ਵਧਾਈਆਂ ਦਿਓ ਤੇ ਕਮੈਂਟ ਬਾਕਸ ਵਿੱਚ ਵਧਾਈਆਂ ਦੀ ਝੜੀ ਲਾ ਦਿਓ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।